ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਗਗਨਦੀਪ ਸਿੰਘ ਗਿੱਲ। ਤੁਸੀਂ ਤੇ ਅੱਜ ਤੁਹਾਨੂੰ ਨਾ ਇੱਕ ਚੀਜ਼ ਵਿਖਾਉਣ ਜਾ ਰਹੇ ਹਾਂ ਜਿਹੜੀ ਕਿ ਆਪਣੇ ਪੰਜਾਬ ਦੇ ਵਿੱਚ ਨਾ ਅਲੋਪ ਹੋਈ ਜਾਂਦੀ ਆ। ਵੱਖਰੀ ਚੀਜ਼ ਆ, ਪਹਿਲਾਂ ਪੰਜਾਬ 'ਚ ਬਹੁਤ ਹੁੰਦੀ ਸੀਗੀ, ਪਰ ਹੁਣ ਜਮਾਂ ਹੀ ਟਾਵੇਂ ਟੱਲੇ ਥਾਵਾਂ ਤੇ ਰਹਿ ਗਈਆਂ ਚੀਜ਼ਾਂ। ਜਿਹੜੇ ਅੱਜ ਕੱਲ੍ਹ ਦੇ ਮੁੰਡੇ ਆ, ਨੌਜਵਾਨ ਆ, ਉਹਨਾਂ ਨੇ ਤਾਂ ਵੇਖੀਆਂ ਨਹੀਂ ਹੋਣਗੀਆਂ। ਜਿਹੜੇ 2000 ਤੋਂ ਬਾਅਦ ਜੰਮੇ ਵੇ ਆ, ਉਹਨਾਂ ਨੇ ਚੀਜ਼ਾਂ ਦੇਖੀਆਂ ਨਹੀਂ। ਜਿਹੜੇ ਪੁਰਾਣੇ ਆ, ਉਹਨਾਂ ਨੇ ਇਹ ਚੀਜ਼ਾਂ ਦੇਖੀਆਂ। ਤੇ ਇਹ ਆਪਣੇ ਜਿਹੜਾ ਵਿਰਸਾ ਪੰਜਾਬੀ, ਉਹਦੇ ਨਾਲ ਜੁੜੀ ਵੀ ਚੀਜ਼ ਆ ਤੇ ਆਪਾਂ ਤੁਹਾਨੂੰ ਦਿਖਾਉਣੇ ਆ ਤੇ ਬਾਈ ਨਾਲ ਆਪਾਂ ਗੱਲਬਾਤ ਵੀ ਕਰਾਵਾਂਗੇ ਸਾਰੀ, ਜਿਨ੍ਹਾਂ ਦਾ ਖੇਤ ਆ ਜਿੱਥੇ ਆਪਾਂ ਖੜੇ ਆ। ਤੁਹਾਨੂੰ ਚੀਜ਼ ਵਿਖਾਉਣੇ ਆ, ਆ ਜਾਓ ਦਰਸ਼ਕੋ। ਜਿਹੜੀ ਤੁਹਾਨੂੰ ਚੀਜ਼ ਵਿਖਾਉਣੀ ਆ ਨਾ, ਆ ਜਾਓ, ਤੁਹਾਨੂੰ ਦਿਖਾਉਣੇ ਆ ਚੀਜ਼ ਆ ਇਹ। ਆ ਜਾਓ, ਤੁਹਾਨੂੰ ਦਿਖਾਉਣੇ ਆ। ਆ ਜਾ ਬਾਈ ਅੰਦਰ। ਆਹ ਦੇਖੋ ਬਾਈ, ਸਾਰਾ ਵਿਖਾ ਦੇ, ਸਾਰਾ ਵਿਖਾ ਦੇ ਚੰਗੀ ਤਰ੍ਹਾਂ। ਚੱਲ ਆ ਜਾ। ਇੱਧਰ ਦੇਖੋ, ਆਹ ਦਿਖਾ ਇੱਧਰ ਬਾਈ, ਆਹ ਚੱਲਦਾ ਇੱਧਰ। ਇਹ ਬਾਈ ਇਹ ਨਾ ਚੀਜ਼ਾਂ ਇਹ ਮਤਲਬ ਇੰਜਨ ਆ ਦੋ ਵੀਲਾ, ਤੇ ਆਹ ਵੇਖੋ ਪਾਣੀ ਕੱਢੀ ਜਾਂਦਾ ਕਿੰਨਾ ਪਾਣੀ, ਡਿੱਗੀ ਦੇ ਵਿੱਚ ਪਾਣੀ ਡਿੱਗੀ ਜਾਂਦਾ, ਫਿਰ ਸਾਹਮਣੇ ਵੀ ਵੇਖ ਰਹੇ ਹੋ। ਤੇ ਇਹ ਜਿਵੇਂ ਇੰਜਨ ਆ ਨਾ ਤੁਹਾਨੂੰ ਦਿਖਾਇਆ ਆ, ਇਹ ਚੀਜ਼ਾਂ ਜਿਹੜੇ ਆਪਣੇ ਪੰਜਾਬ ਦੇ ਵਿੱਚ ਨਾ ਜਮੇ ਅਲੋਪ ਹੋ ਗਈਆਂ। ਮੈਨੂੰ ਲੱਗਦਾ ਅੱਧਿਆਂ ਨੇ ਦੇਖੀਆਂ ਨਹੀਂ ਹੋਣਗੀਆਂ ਇਹ ਚੀਜ਼ਾਂ। ਜਿਹੜੇ 2000 ਤੋਂ ਬਾਅਦ ਵਿੱਚ ਜੰਮੇ ਉਹਨਾਂ ਨੇ ਤਾਂ ਜਮੇ ਨਹੀਂ ਦੇਖੀਆਂ ਹੋਣਗੀਆਂ। ਤੇ ਇਹ ਵੇਖੋ ਕਿੰਨਾ ਸੋਹਣਾ ਲੱਗ ਰਿਹਾ ਸਿਸਟਮ ਤੁਹਾਨੂੰ ਦਿਖਾਇਆ ਹਨਾ। ਜਿਹੜੇ ਬਾਈ ਦੇ ਖੇਤ ਆ ਇਹ ਲਵਾਉਣ ਨੂੰ ਇਹ ਬਾਈ ਵੀ ਮੋਟਰ ਲਵਾ ਸਕਦਾ ਸੀਗਾ, ਪਰ ਇਹ ਬਾਈ ਨੇ ਮੋਟਰ ਨਹੀਂ ਲਵਾਈ। ਆਪਾਂ ਉਹਦੇ ਨਾਲ ਗੱਲਬਾਤ ਕਰਦੇ ਆ, ਆ ਜਾਓ ਤੇ ਉਹਨੂੰ ਪੁੱਛਦੇ ਆ ਸਾਰੀ ਗੱਲਬਾਤ। ਬਾਈ ਜਿਵੇਂ ਤੁਹਾਨੂੰ ਦਿਖਾਇਆ ਨਾ ਅੰਦਰ ਚੱਲਦਾ, ਬਾਹਰ ਪਾਣੀ ਦੇ ਦਿਖਾਇਆ ਹਨਾ। ਮੰਨ ਲਾ ਵੀ ਇਹ ਆਪਣੇ ਪੰਜਾਬ ਚ ਜਮਾਂ ਚੀਜ਼ਾਂ ਖਤਮ ਹੋ ਗਈਆਂ, ਕਿਤੇ ਨਹੀਂ ਹੈਗੀਆਂ। ਤੇ ਆਹ ਬਾਈ ਦਾ ਖੇਤ ਹੈ, ਇਹ ਮੇਰੀ ਭੂਆ ਦਾ ਮੁੰਡਾ ਸਗੀ ਦਾ, ਤੇ ਇਹਨਾਂ ਨੇ ਸਾਂਭ ਕੇ ਰੱਖਿਆ ਇਹ। ਮੰਨ ਲਾ ਲਵਾਉਣ ਨੂੰ ਮੋਟਰ ਲਵਾ ਸਕਦੇ ਸੀ, ਕੋਈ ਏਡੀ ਵੱਡੀ ਗੱਲ ਨਹੀਂ, ਕਿਉਂਕਿ ਆਪਣੇ ਸਾਰੇ ਜ਼ਿਮੀਂਦਾਰ ਦੇ ਮੋਟਰਾਂ ਹੀ ਲੱਗੀਆਂ ਹੈਗੀਆਂ, ਤੇ ਲਵਾਉਣ ਨੂੰ ਇਹ ਵੀ ਲਵਾ ਸਕਦੇ ਸੀਗੇ। ਕਿਉਂ ਨਹੀਂ ਇਹਨਾਂ ਨੇ ਲਵਾਈ ਮੋਟਰ? ਕੀ ਸਿਸਟਮ ਆ? ਆਪਾਂ ਬਾਈ ਨਾਲ ਗੱਲਬਾਤ ਕਰਦੇ ਆ ਸਾਰੀ, ਬਾਈ ਤੋਂ ਪੁੱਛਦੇ ਆ ਸਾਰੀ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਹੁਣ ਤੁਸੀਂ ਦੱਸੋ ਵੀ ਤੁਸੀਂ ਜਿਵੇਂ ਮੰਨ ਲਾ ਇਹ ਸਾਂਭ ਕੇ ਰੱਖੀ ਆ ਪੁਰਾਣੀ ਚੀਜ਼ ਹੈ ਨਾ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ,
ਲਵਾਉਣ ਨੂੰ ਮੋਟਰ ਤੁਸੀਂ ਵੀ ਲਵਾ ਸਕਦੇ ਸੀ, ਕੋਈ ਵੱਡੀ ਗੱਲ ਨਹੀਂ ਹੈ ਨਾ।
ਲਵਾ ਸਕਦੇ। ਹਾਂਜੀ,
ਤੇ ਕੀ ਸਿਸਟਮ ਆ, ਤੁਸੀਂ ਕਿਵੇਂ ਇਹ ਅੱਜ ਤੱਕ ਸਾਂਭ ਕੇ ਰੱਖਿਆ? ਮੈਨੂੰ ਲੱਗਦਾ ਕਿਤੇ ਹੀ ਨਹੀਂ ਹੋਣਾ, ਹੋਰ ਟਾਵਾਂ ਟੱਲਾ ਹੀ ਦੇਖਦਾ। ਮੈਂ ਤਾਂ ਅੱਜ ਇੱਥੇ ਆਇਆ ਸੀਗਾ ਤੇ ਅੱਜ ਮੈਨੂੰ ਵੇਖ ਕੇ ਬਹੁਤ ਖੁਸ਼ੀ ਹੋਈ।
ਬਿਲਕੁਲ।
ਤੇ ਕੀ ਕਹਿਣਾ ਚਾਹੋਗੇ ਤੁਸੀਂ?
ਹਾਂਜੀ, ਦੂਸਰਾ ਆਪਣੇ ਲਗਭਗ ਸਾਰੇ ਚਾਰ ਚੁਫੇਰੇ ਮੋਟਰਾਂ ਹੀ ਲੱਗੀਆਂ ਹੋਈਆਂ ਤੇ ਆਪਣੇ ਅੱਗੇ ਵਿਚਾਲੇ ਮਤਲਬ ਇੰਜਣ ਧਰਿਆ ਹੋਇਆ ਖੂਹ ਤੇ।
ਹਾਂ ਹਾਂ,
ਇਹਦਾ ਮਤਲਬ ਇਹ ਹੈ ਵੀ ਅਸੀਂ ਜਦੋਂ ਇੱਥੇ ਆ ਜਾਂਦੇ ਸਾਡਾ ਜੀ ਲੱਗਦਾ।
ਪੁਰਾਣੀ ਚੀਜ਼ ਵੇਖ ਕੇ ਬਈ ਹੁਣ ਮੈਂ ਜਿਵੇਂ ਆਇਆ ਬਹੁਤ ਸ਼ਾਂਤੀ ਜਿਹੀ ਮਿਲਦੀ ਹੈ ਨਾ, ਸੋਹਣਾ ਲੱਗਦਾ ਸਿਸਟਮ।
ਹਾਂ, ਬਿਲਕੁਲ ਬਿਲਕੁਲ। ਹਾਂ, ਅਸੀਂ ਇਹਨੂੰ ਬਾਈ 2-4 ਘੰਟੇ ਚਲਾਉਣਾ ਹੀ ਚਲਾਉਣਾ ਨੀਰੇ ਨੂੰ ਪਾਣੀ ਲਾਉਣ ਵਾਸਤੇ, ਤੇ ਮੋਟਰ ਆਪਣੀਆਂ ਦੋ ਭਰੀਆਂ ਹੋਈਆਂ, ਆਪਾਂ ਇੱਥੇ ਲਵਾ ਸਕਦੇ ਸੀਗੇ ਹਨਾ।
ਅੱਛਾ, ਹਾਂ ਹਾਂ
ਦੂਸਰੀ ਗੱਲ, ਮੈਂ ਆਪਣੇ ਨਾਨਕੇ ਜਾਂਦਾ ਹੁੰਦਾ ਸੀਗਾ, ਉੱਥੋਂ ਪਹਿਲਾਂ ਇਹੋ ਜਿਹਾ ਮਾਹੌਲ ਹੁੰਦਾ ਸੀ, ਕਿਉਂਕਿ ਉੱਥੇ ਬਹੁਤ ਟਾਈਮ ਦਾ ਪਹਿਲਾਂ ਝੋਨਾ ਲੱਗਦਾ ਸੀਗਾ।
ਹਾਂ, ਕਿਉਂਕਿ ਬਈ ਹੁਣ ਮੈਂ ਤੁਹਾਨੂੰ ਦੱਸਦਾ, ਇੱਕ ਵਾਰ ਬਾਈ ਨੂੰ ਰੋਕਦਾ, ਇਹ ਮੇਰੀ ਭੂਆ ਦਾ ਮੁੰਡਾ ਤੇ ਮੈਂ ਇਹਦੇ ਮਾਮੇ ਦਾ ਮੁੰਡਾ। ਸਾਡੇ ਨਾ ਪਹਿਲਾਂ ਬਹੁਤ ਪੁਰਾਣੇ, ਪਹਿਲਾਂ ਟਾਈਮ 'ਚ ਫੀਟਰ ਇੰਜਨ ਜਿਹੜੇ ਦੋ ਵੀਲੇ ਚੱਲਦੇ ਹੁੰਦੇ ਸੀਗੇ ਤੇ ਝੋਨਾ ਚੱਲਦਾ ਸੀਗਾ, ਤੇ ਜਦੋਂ ਨਾਨਕੇ ਆਉਂਦੇ ਸੀਗੇ ਇਹ ਵੇਂਹਦੇ ਸੀਗੇ।
ਬਈ ਉਦੋਂ ਤੁਹਾਡੇ ਇਲਾਕੇ 'ਚ ਕਿਹੜਾ ਨਰਮਾ ਹੀ ਹੁੰਦਾ ਸੀ ਹਨਾ?
ਬਿਲਕੁਲ ਨਰਮਾ ਹੁੰਦਾ ਸੀ।
ਤੇ ਅੱਜ ਬਈ ਤੁਹਾਡੇ ਨਰਮਾ ਕਿੰਨਾ ਕੁ ਏਰੀਏ 'ਚ?
ਨਰਮਾ ਸਾਡੇ ਬਹੁਤ ਘਟ ਗਿਆ ਜੀ ਹੁਣ।
ਹਾਂ।
ਲੋਕ ਝੋਨੇ ਕੰਨੀ ਬਹੁਤ ਜ਼ਿਆਦਾ ਹੋ ਗਏ ਆ।
ਨਹੀਂ ਬਈ, ਮੈਂ ਇੱਕ ਐਂ ਗੱਲ ਪੁੱਛਦਾ, ਜੇ ਮੰਨ ਲਾ ਤੁਸੀਂ ਆਪਣੇ ਉੱਥੇ ਆਉਂਦੇ ਸੀ ਹਨਾ, 5-10 ਸਾਲ ਪਹਿਲਾਂ ਦੀ ਗੱਲ ਹੋਊਗੀ ਹਨਾ?
ਤੇ ਹਾਂਜੀ ਹਾਂਜੀ।
ਇੰਨੇ ਚਿਰ 'ਚ ਹੀ ਬਈ ਇੰਨਾ ਚੇਂਜ ਕਿਵੇਂ ਆ ਗਿਆ? ਲੋਕ ਇੱਕਦਮ ਨਰਮਾ ਖਤਮ ਕਰਕੇ ਝੋਨੇ ਬੰਨੀ ਹੋ ਗਏ, ਇਹਨੂੰ ਕਿਵੇਂ ਮੰਨਦੇ ਹੋ ਤੁਸੀਂ?
ਝੋਨੇ ਦੀ ਥੋੜੀ ਖੇਤੀ ਲੰਬੀ ਹੈ, ਉਹਦਾ ਕਰਕੇ ਕਿਸਾਨ ਪਿੱਛੇ ਹਟ ਗਏ ਹੈ।
ਹੂੰ। ਹਾਂ।
ਦੂਸਰਾ ਬੀ ਮਾੜਾ ਹੋ ਗਿਆ ਆ ਕਰੋਨਾ ਦੇ ਟਾਈਮ ਤੇ ਆਉਣ ਤੇ ਕਰਕੇ, ਸਪਰੇਆਂ ਸਹੀ ਨਹੀਂ ਮਿਲੀਆਂ, ਤਾਂ ਉਦੋਂ ਫਿਰ ਕਿਸਾਨਾਂ ਥੋੜਾ ਪਿੱਛੇ ਹੋ ਗਏ।
ਹੂੰ। ਸਪਰੇਆਂ ਸਪਰੂਆਂ ਨਹੀਂ ਸਹੀ ਮਿਲਦੀਆਂ। ਹੂੰ। ਹੂੰ।
ਤੇ ਜਿਸ ਤਰ੍ਹਾਂ ਨਾਲ ਹੁਣ ਅਸੀਂ ਦੇਖਦੇ ਹਾਂ ਕਿ ਹਰ ਕਿਸਾਨ ਝੋਨਾ ਹੀ ਲਾ ਰਿਹਾ ਹੈ।
ਝੋਨਾ ਹੀ ਲਾਈ ਜਾਂਦਾ।
ਮੰਡੀਆਂ ਦੇ ਵਿੱਚ ਅੱਜ ਵੀ ਹੁਣ ਕਿਸਾਨ ਬੈਠੇ ਆ, ਧਰਨਿਆਂ ਤੇ ਬੈਠੇ ਆ, ਤੁਲ ਨਹੀਂ ਰਹੇ, ਹਾਂ ਕੋਈ ਚੱਕ ਨਹੀਂ ਰਿਹਾ।
ਹਾਂ, ਚੱਕ ਹੀ ਨਹੀਂ ਰਹੇ, ਕੋਈ ਚੱਕਦਾ ਹੀ ਨਹੀਂ। ਹੂੰ।
ਉਹ ਦੀਵਾਲੀ ਵੀ ਸਾਰੀ ਉਹਨਾਂ ਦੇ ਉੱਥੇ ਲੰਘੀ ਹੈ।
ਦੀਵਾਲੀ ਦਾ ਬਈ ਅੱਜ ਕੱਲ੍ਹ ਜਿਵੇਂ ਆਪਾਂ ਸ਼ਹਿਰਾਂ 'ਚ ਜਾਂਦੇ ਹਾਂ, ਤੁਸੀਂ ਵੀ ਗਏ ਹੋਵੋਗੇ, ਜਿਹੜੇ ਆਪਣੇ ਸ਼ਹਿਰਾਂ ਵਾਲੇ ਹਨਾ ਸੇਠ ਆ ਹਨਾ, ਦੁਕਾਨਾਂ ਵਾਲੇ ਆ, ਉਹ ਵੀ ਇਹ ਕਹਿ ਰਹੇ ਵੀ ਦੀਵਾਲੀ ਅੱਜ ਕੱਲ੍ਹ ਰੁੱਖੀ ਰੁੱਖੀ ਜੀ ਹੈ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ। ਹਾਂਜੀ ਹਾਂਜੀ।
ਦੀਵਾਲੀ ਬਈ ਰੁੱਖੀ ਹੋਣੀ ਵੀ ਹੈ, ਕਿਉਂਕਿ ਮਜ਼ਦੂਰ ਵੀ ਮੰਡੀਆਂ 'ਚ ਬੈਠਾ ਤੇ ਕਿਸਾਨ ਵੀ ਮੰਡੀਆਂ 'ਚ ਬੈਠਾ।
ਬਿਲਕੁਲ। ਹਾਂ, ਜੇ ਹੁਣ ਜੀ ਜ਼ਿਮੀਂਦਾਰ ਦਾ ਕੰਮ ਚੱਲੂਗਾ ਤਾਂ ਉਸ ਤੋਂ ਬਾਅਦ ਫਿਰ ਹੀ ਜਿਹੜੇ ਮਜ਼ਦੂਰ ਆ ਉਹਨਾਂ ਦਾ ਕੰਮ ਚੱਲੂਗਾ।
ਹਾਂ। ਹਾਂ।
ਜਦੋਂ ਜ਼ਿਮੀਂਦਾਰ ਨਹੀਂ ਗਿਆ, ਉਹਦੀ ਫਸਲ ਨਹੀਂ ਵਿਕੀ, ਤਾਂ ਉਹ ਫਿਰ ਅੱਗੇ ਜਾ ਕੇ ਮਜ਼ਦੂਰ ਨੂੰ ਵੀ ਕੁਝ ਨਹੀਂ ਦੇ ਸਕਦਾ।
ਹੂੰ। ਹਾਂ, ਕਿਉਂਕਿ ਮਜ਼ਦੂਰ ਵੀ ਉੱਥੇ ਮੰਡੀਆਂ 'ਚ ਹੀ ਹੈ।
ਬਿਲਕੁਲ ਬਿਲਕੁਲ ਸਾਰੇ।
ਇਹ ਬਈ ਜਿਵੇਂ ਹੁਣ ਤੁਸੀਂ ਕਹਿੰਦੇ ਸਾਡੀਆਂ ਦੋ ਮੋਟਰਾਂ ਭਰੀਆਂ ਹਨਾ, ਮੰਨ ਲਾ ਜਾਂ ਤੁਹਾਡੇ ਮੋਟਰਾਂ ਆ ਜਾਣਗੀਆਂ, ਇਹ ਤੁਸੀਂ ਐਂ ਚੱਲਦਾ ਰੱਖੋਗੇ?
ਹਾਂਜੀ ਹਾਂਜੀ। ਹਾਂਜੀ, ਇਸ ਨੂੰ ਇੱਥੇ ਇਦਾਂ ਹੀ ਰੱਖਾਂਗੇ ਬਾਈ।
ਇਹ ਜਾਣੀ ਕਿ ਤੁਸੀਂ ਬੋਰ ਹੋਰ ਕਰਾ ਲਓਗੇ, ਪਰ ਇਹ ਚੱਲਦਾ ਇੱਥੇ ਇੰਜਨ ਹੀ ਰੱਖੋਗੇ।
ਹਾਂ, ਇਸ ਤੇ ਬਾਈ ਅਸੀਂ ਤੈਨੂੰ ਦਿਖਾ ਵੀ ਸਕਦੇ ਹਾਂ, ਸਾਡੇ ਉਧਰਲੀ ਸਾਈਡ ਤੇ ਟਰੈਕਟਰ ਵੀ ਜੁੜਦਾ ਇਹਦੇ ਤੇ।
ਅੱਛਾ, ਆ ਜਾ ਬਈ ਮਾੜਾ ਜਿਹਾ ਲਈ ਆਪਾਂ ਇੱਧਰ ਵੀ ਦਿਖਾਉਣੇ ਮਾੜਾ ਜਿਹਾ ਸਾਰਾ।
ਅਸੀਂ ਅਸੀਂ ਇਹਦੇ ਤੇ ਟਰੈਕਟਰ ਵੀ ਜੋੜ ਸਕਦੇ ਹਾਂ ਆਪਣੇ।
ਆਹ ਖੂਹ ਦਿਖਾ ਦੇ ਬਈ ਸਾਰਾ।
ਇਹ ਕ੍ਰਾਸ ਪਾਇਆ ਹੋਇਆ, ਇਧਰਲੇ ਪਾਸੇ ਅੰਦਰ ਕ੍ਰਾਸ ਜਾਂਦਾ, ਅੰਦਰ ਹੀ ਇਹਦੇ ਇੰਜਣ ਹੈ ਤੇ ਇਧਰਲੇ ਪਾਸੇ ਆਪਣੇ ਇਹਦੇ ਟਰੈਕਟਰ ਜੁੜਦਾ।
ਠੀਕ ਹੈ। ਠੀਕ। ਉਹ ਤੇ ਟਰੈਕਟਰ ਜੋੜਨਾ,
ਹਾਂ, ਉਧਰ ਜੁੜਦਾ, ਪਰ ਅਸੀਂ ਟਰੈਕਟਰ ਇਹਦੇ ਨਹੀਂ ਜੋੜਿਆ।
ਇੰਜਨ ਨਹੀਂ ਜੜਦਾ।
ਹਾਂ, ਤੇ
ਠੀਕ ਹੈ। ਮਾੜਾ ਜਿਹਾ ਖੂਹ ਦਾ ਮੈਂ ਦਿਖਾ ਦੇ। ਆ ਜਾਓ। ਮੈਂ ਲਾਉਣਾ ਆਪਾਂ ਦੇਖਿਆ ਉਧਰ ਟਰੈਕਟਰ ਵੀ ਲੱਗਦਾ ਤੁਹਾਡੇ ਹਨਾ, ਇੰਜਨ ਤੁਹਾਡਾ ਅੰਦਰ ਪਿਆ ਹੈਗਾ, ਇੰਜਨ ਹੀ ਤੁਸੀਂ ਚਲਾਉਂਦੇ ਆ।
ਹਾਂਜੀ ਹਾਂਜੀ। ਹਾਂਜੀ, ਇੰਜਣ ਹੀ ਚਲਾਉਣਾ।
ਹੋਰ ਬਈ ਤੁਸੀਂ ਕੀ ਕਹਿਣਾ ਚਾਹੋਗੇ, ਜਿਵੇਂ ਝੋਨੇ ਦੀ ਖੇਤੀ ਬਹੁਤ ਵਧੀ ਜਾਂਦੀ ਹੈ, ਨਾ ਹੀ ਤਾਂ ਕੋਈ ਚੱਕਦਾ ਝੋਨਾ, ਕਿਸਾਨ ਵੀ ਬੈਠੇ ਆ ਮੰਡੀਆਂ 'ਚ, ਕੀ ਕਹਿਣਾ ਚਾਹੋਗੇ ਹੋਰ ਬਈ ਤੁਹਾਡੇ ਦਿਲ ਦੇ ਵਿੱਚ ਕੀ ਕੁਛ ਗੱਲਾਂ ਜਿਹੜੀਆਂ ਤੁਸੀਂ ਦਰਸ਼ਕਾਂ ਨੂੰ ਦੱਸਣਾ ਚਾਹੁੰਦੇ ਆ?
ਅਸੀਂ ਤਾਂ ਇਹ ਦੱਸਣਾ ਚਾਹੁੰਦੇ, ਜਿਵੇਂ ਹੁਣ ਸਾਡਾ ਇਹ ਇੰਜਨ ਇੱਥੇ ਚੱਲ ਰਿਹਾ, ਸਾਡੇ ਟਰੈਕਟਰ ਵੀ ਇਸ ਤੇ ਲੱਗਦਾ, ਆਪਣੇ ਦੋ ਟਰੈਕਟਰ ਨੇ, ਅਸੀਂ ਉਹ ਇੱਥੇ ਲਾ ਸਕਦੇ ਹਾਂ।
ਹਾਂ। ਹੂੰ। ਹਾਂ। ਹੂੰ।
ਇੱਕ ਤਾਂ ਇਹਦੀ ਆਵਾਜ਼ ਸੁਣ ਕੇ ਸਾਨੂੰ ਸ਼ਾਂਤੀ ਮਿਲਦੀ ਹੈ ਤੇ ਦੂਸਰਾ
ਹਾਂ, ਤਾਂ ਇਹ ਵੇਖੋ ਬਈ ਆਵਾਜ਼ ਇਹਦੀ ਜਿਵੇਂ ਬੁਲਟ ਦੀ ਆਉਂਦੀ ਨਾ, ਠੱਕ ਠੱਕ ਠੱਕ, ਉਵੇਂ ਆਵਾਜ਼ ਕੱਢਦਾ।
ਹਾਂ ਉਸ ਤਰ੍ਹਾਂ ਇੱਕ ਤਾਂ ਟਾਈਮ ਤੇ ਚੱਲ ਰਿਹਾ ਇਹ, ਤੇ ਦੂਸਰਾ ਵੀ ਨੇੜੇ ਤੇੜੇ ਹਰ ਇੱਕ ਬੰਦੇ ਨੂੰ ਪਤਾ ਚੱਲ ਜਾਂਦਾ ਵੀ ਹਾਂ ਉੱਥੇ ਕੋਈ ਹੈ ਖੇਤ ਜਦੋਂ ਚੱਲ ਰਿਹਾ, ਇੱਥੇ ਰੌਣਕ ਹੋ ਜਾਂਦੀ ਹੈ, ਬੰਦੇ ਆਉਂਦੇ ਆ, ਸਾਰੇ ਗੱਲਾਂ ਬਾਤਾਂ ਕਰਦੇ ਆ।
ਹਾਂ। ਹਾਂ, ਖੜਕਾ ਸੁਣਦਾ। ਹੂੰ।
ਦੂਸਰਾ ਹੁਣ ਜਿਵੇਂ ਸਾਡੇ ਨਰਮਾ ਹੁਣ ਤੱਕ ਲੱਗਦਾ ਰਿਹਾ ਸੀ, ਹੁਣ ਝੋਨੇ ਦਾ ਰੁਝਾਨ ਹੋ ਗਿਆ।
ਹੂੰ
ਸਾਡੇ ਇਹ 40 ਫੁੱਟ ਖੂਹ ਸੀਗਾ ਪਹਿਲਾਂ ਪੱਕਾ ਪੱਕਾ ਪੂਰਾ, ਹਾਂ ਪੱਕਾ ਜਿਹੜਾ 40 ਫੁੱਟ ਖੂਹ ਸੀਗਾ, ਹੁਣ ਇਹ 20 ਫੁੱਟ ਰਹਿ ਗਿਆ।
ਠੀਕ ਹੈ, ਜਿਹੜਾ ਹਾਂ ਠੀਕ ਹੈ।
ਸਾਡੇ ਝੋਨਾ ਨਾ ਲੇਟ ਲੱਗਣ ਦੀ ਵਜ੍ਹਾ ਇੱਕ ਸਾਨੂੰ ਉਹਦਾ ਫਾਇਦਾ ਵੀ ਹੋਇਆ ਕਿ ਸਾਡੇ ਪਾਣੀ ਉੱਤੇ ਆ ਗਏ ਆ।
ਹਾਂ, ਯਾਨੀ ਕਿ ਬਈ ਵੇਖੋ, ਇਹ ਏਰੀਏ ਵਿੱਚ ਪਾਣੀ ਉੱਤੇ ਆ ਤੇ ਆਪਣੇ ਏਰੀਏ ਦੇ ਵਿੱਚ ਤੁਸੀਂ ਐਂ ਦੇਖ ਲਓ, ਬੋਰ ਬਈ ਕਿੱਥੇ 5-5 ਫੁੱਟ 100 ਫੁੱਟ ਤੋਂ 7-700 ਫੁੱਟ ਤੇ ਲਈ ਜਾਂਦੇ ਆ ਬੋਰ, ਇੰਨਾ ਡੂੰਘਾ ਪਾਣੀ ਹੋ ਗਿਆ। ਤੇ ਇੱਧਰ ਬਾਈ ਕਹਿੰਦੇ ਸਾਡਾ ਬਾਈ ਤੁਹਾਡੇ ਬੋਰ ਆ ਜਿਹੜੇ ਕਿੰਨੇ ਕੁ ਉੱਚੇ ਕਿੱਥੇ ਨੇ?
ਅਸੀਂ 100 ਜਾਂ 120 ਫੁੱਟ ਫਿਲਟਰ ਪਾਉਣੇ ਆ ਬਸ, ਨਾ ਕੋਈ ਸਾਡੇ 500 ਦਾ ਨਹੀਂ ਪਾਉਂਦਾ।
ਕੋਈ 500 ਫੁੱਟ ਤੁਹਾਡੇ ਕੋਈ ਨਹੀਂ? ਹੂੰ
ਸਾਡੇ ਲਗਭਗ ਖੂਹ ਵਾਲੀਆਂ ਮੋਟਰਾਂ ਜ਼ਿਆਦਾ ਲੱਗੀਆਂ ਹੋਈਆਂ ਬੰਦਿਆਂ ਦੇ, ਮੱਛੀ ਮੋਟਰਾਂ ਬਹੁਤ ਘੱਟ ਹੈ।
ਠੀਕ ਹੈ। ਯਾਨੀ ਕਿ ਤੁਹਾਡੇ ਪਾਣੀ ਜਿਵੇਂ ਮੇਰਾ ਦੂਜਾ ਏਰੀਆ ਉਧਰਲਾ, ਇਹ ਬਈ ਤੁਹਾਨੂੰ ਬੜਾ ਏਰੀਆ ਦੱਸ ਦਈਏ ਅਸੀਂ ਬਈ ਆਪਾਂ ਕਿਹੜੇ ਏਰੀਏ 'ਚ ਖੜੇ ਆ।
ਏਰੀਆ ਇਹ ਬਠਿੰਡਾ ਡਿਸਟ੍ਰਿਕਟ ਪੈਂਦਾ ਜੀ ਸਾਨੂੰ, ਡੱਬ ਵਾਲੀ ਏਰੀਏ ਦੇ ਨਾਲ ਸਾਡਾ ਪਿੰਡ ਰਹਿ ਜਾਂਦਾ, ਪੰਜਾਬ 'ਚ ਹੀ ਹੈ।
ਠੀਕ ਹੈ, ਬਈ ਨਾਲ ਹਰਿਆਣਾ ਵੀ ਨੇੜੇ ਹੀ ਹੈ।
ਹਰਿਆਣਾ ਵੀ ਨੇੜੇ ਆ ਸਾਨੂੰ, ਡੱਬ ਵਾਲੀ ਦੇ ਨਾਲ ਹਰਿਆਣੇ ਦੀ ਹੱਦ ਵੀ ਲੱਗਦੀ ਹੈ ਤੇ ਰਾਜਸਥਾਨ ਦੀ ਵੀ ਲੱਗਦੀ ਹੈ।
ਹੂੰ ਠੀਕ। ਇਹ ਬਈ ਇਹ ਨਾ ਜਮਾ ਚੁੰਡ ਤੇ ਆ ਏਰੀਆ, ਇਹ ਡੱਬ ਵਾਲੀ ਨਾਲ ਆ, ਜਮਾ ਹਰਿਆਣੇ ਦੀ ਹੱਦ ਲੱਗਦੀ ਹੈ, ਰਾਜਸਥਾਨ ਦੀ ਹੱਦ ਲੱਗਦੀ ਹੈ। ਯਾਨੀ ਕਿ ਇਧਰਲੇ ਪਾਸੇ ਪਾਣੀ ਦਾ ਜਿਹੜਾ ਧਰਤੀ ਦਾ ਪਾਣੀ ਆ ਉੱਚਾ, ਕਿਉਂਕਿ ਇੱਧਰ ਝੋਨੇ ਬਈ ਆਏ ਆਏ ਆ ਸਨ ਝੋਨੇ।
ਹਾਂ ਹਾਂ ਬਿਲਕੁਲ,
ਆਪਾਂ ਬਈ ਪਾਣੀ ਵੇਖ ਲਓ ਪਰਲੇ ਪਾਸੇ ਨੂੰ ਤੁਸੀਂ ਸਾਰਾ ਮਾਝਾ ਮਾਲਵਾ ਦੁਆਬਾ ਜਿਹੜਾ ਉਧਰਲਾ ਏਰੀਆ ਸਾਰਾ ਤੁਸੀਂ ਛਾਣ ਲਓ, ਆਪਾਂ ਪਾਣੀ ਨਾ ਕਿੱਥੋਂ ਦੀ ਕਿੱਥੇ ਲੈ ਗਏ ਆ। ਆਪਣੀ ਤਾਂ ਬਈ ਖੇਤੀ ਨਹੀਂ ਹੈ ਨਾ ਬਈ ਇਹ।
ਹਾਂ ਨਹੀਂ ਜੀ ਨਹੀਂ,
ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਜਿਵੇਂ ਬਈ ਝੋਨੇ ਵਾਲੇ ਲੋਕ ਵਾਲੇ ਹੋਈ ਜਾਂਦੇ ਆ, ਕੀ ਬਦਲਾਅ ਲਿਆਉਣਾ ਚਾਹੀਦਾ?
ਝੋਨਿਆਂ ਨੂੰ ਜੇ ਛੱਡ ਕੇ ਬਦਲਵੀਂ ਖੇਤੀ ਕੀਤੀ ਜਾਵੇ, ਉਹ ਸਾਰੇ ਕਰਨ।
ਹੂੰ ਹੂੰ ਹਾਂ
ਇਹ ਨਹੀਂ ਕਿ ਆਪਾਂ ਕਿਸੇ ਨੂੰ ਕਹਿ ਰਹੇ ਹਾਂ, ਆਪਣੇ ਤੋਂ ਸ਼ੁਰੂ ਕਰੋ, ਪਹਿਲਾਂ ਸਬਜ਼ੀਆਂ ਲਗਾਓ, ਹੋਰ ਜਿਹੜੀ ਨਵੀਆਂ ਵੈਰਾਈਟੀਆਂ ਆ ਰਹੀਆਂ ਉਹਨਾਂ ਚੀਜ਼ਾਂ ਦੀ ਖੇਤੀ ਕਰੋ।
ਹਾਂ ਹੂੰ ਹੂੰ
ਹੁਣ ਆਪਣੇ ਦਾਲਾਂ ਬਹੁਤ ਘੱਟ ਬੀਜਦੇ ਨੇ ਲੋਕੀ, ਸੁੱਕੀਆਂ ਸਰਮ ਨਹੀਂ ਬੀਜਦੇ, ਮੁੱਲ ਦਾ ਤੇਲ ਲੈ ਕੇ ਆਉਣੇ ਆ।
ਹਾਂ ਹੂੰ
ਜੇ ਆਪਾਂ ਸਰਮਾ ਬੀਜਾਂਗੇ, ਛੋਲੇ ਬੀਜਾਂਗੇ, ਉਹਦੇ ਨਾਲ ਸੁੱਕੀਆਂ ਦਾਲਾਂ ਦੀ ਪੈਦਾਵਾਰ ਹੋਊਗੀ।
ਹੂੰ
ਬਾਕੀ ਉਹ ਚੀਜ਼ ਆਪਣੇ ਘਰੇ ਕੰਮ ਦਿੰਦੀਆਂ ਡੇਲੀ ਰੂਟੀਨ ਦੇ ਵਿੱਚ।
ਇੱਕ ਬਈ ਇਹ ਨਾ ਪਤਾ ਕੀ ਗੱਲ ਹੈ, ਪਸੰਦ ਵੱਡੀ ਗੱਲ ਤਾਂ ਲੋਕ ਐਂ ਡਰੀ ਜਾਂਦੇ ਆ ਵੀ ਉਹਨਾਂ ਚੀਜ਼ਾਂ ਦਾ ਮੁੱਲ ਨਹੀਂ ਮਿਲਣਾ, ਵੀ ਝੋਨੇ ਕਣਕ ਦਾ ਆਪਾਂ ਨੂੰ MSP ਮਿਲਦੀ ਹੈ, ਵੀ ਸਰਕਾਰ ਮੂਹਰੇ ਵੀ ਆਪਾਂ ਤਾਂ ਕਹਿੰਦੇ ਆ ਵੀ ਤੁਸੀਂ ਹਨਾ MSP ਸਾਰੀਆਂ ਫਸਲਾਂ ਦੂਜੀਆਂ ਤੇ ਦਿਓ, ਸਬਜ਼ੀਆਂ ਸੁਬਜ਼ੀਆਂ ਤੇ, ਵੀ ਬਦਲਾਅ ਲਿਆਤਾ ਜਾਵੇ ਖੇਤੀ ਵਿੱਚ।
ਹਾਂਜੀ ਹਾਂ ਹਾਂ, ਬਦਲਵੀਂ ਖੇਤੀ ਕੀਤੀ ਜਾਵੇ, ਉਹਦੇ ਨਾਲ ਪਾਣੀ ਦੀ ਵੀ ਘੱਟ ਵਰਤੋਂ ਹੁੰਦੀ।
ਹੂੰ ਹਾਂ
ਹੁਣ ਜਿਵੇਂ ਰਾਜਸਥਾਨ ਜਿਹੜਾ ਏਰੀਆ, ਹਰਿਆਣਾ ਏਰੀਆ, ਉਹਨਾਂ ਦੇ ਵੀ ਸਬਜ਼ੀਆਂ ਬੀਜਦੇ ਨੇ, ਸੁੱਕੀਆਂ ਦਾਲਾਂ ਬੀਜਦੇ ਆ, ਉਹਨਾਂ ਦੇ ਸਾਰਾ ਜੀਰਾ, ਮੂੰਗੀ, ਛੋਲੇ ਸਭ ਕੁਝ ਹੁੰਦਾ, ਅਕਸਰ ਉਹਨਾਂ ਦੇ ਵੀ ਵਿਕਦੇ ਆ ਨਾ।
ਹਾਂ ਹੂੰ ਨਾ ਹਾਂ
ਪਰ ਥੋੜਾ ਜਿਹਾ ਬੰਦੇ ਨੂੰ ਸਬਰ ਕਰਨਾ ਪੈਣਾ ਇਸ ਚੀਜ਼ ਤੇ, ਤੇ ਬਦਲਾਅ ਲਿਆ ਕੇ ਜੇ ਹੋ ਸਕੇ ਤਾਂ ਮਤਲਬ ਪਾਣੀ ਦੇ ਘੱਟ ਵਰਤੋਂ ਕਰੋ।
ਹਾਂ। ਜੇ ਬਈ ਕਹਿੰਦਾ ਵਾ ਆਪਾਂ ਨਰਮੇ ਤੋਂ ਝੋਨੇ ਤੇ ਆਏ ਆ, ਉਸੇ ਤਰ੍ਹਾਂ ਹੀ ਆਪਾਂ ਝੋਨਾ ਹੁਣ ਛੱਡ ਦਈਏ, ਕਹਿੰਦਾ ਭਾਵ ਵੀ ਜਿਹੜੀ ਆਪਾਂ ਚੀਜ਼ ਖਾਂਦੇ ਹੀ ਨਹੀਂਗੇ, ਉਹ ਚੀਜ਼ ਆਪਾਂ ਅਗਾ ਅਗਾ ਕੇ ਨਾਲ ਜਿਹੜਾ ਪਾਣੀ ਖਤਮ ਕਰੀ ਜਾਂਦੇ ਆ ਥੱਲਿਓਂ ਹਨਾ, ਤੇ ਉਹਦਾ ਨੁਕਸਾਨ ਆ ਕੋਈ ਨਾ ਕੋਈ ਚੱਕ ਰਿਹਾ ਨਾ ਹਨਾ, ਦਾਣਾ ਮੰਡੀਆਂ 'ਚ ਰੁਲੀ ਜਾਂਦੇ ਆ ਕਿਸਾਨ
ਹਾਂ ਬਿਲਕੁਲ, ਖਾਂਦੇ ਨਹੀਂ, ਉਹਦਾ ਕੋਈ ਫਾਇਦਾ ਨਹੀਂ। ਹਾਂਜੀ ਹਾਂਜੀ। ਬਾਕੀ ਕਿਸਾਨ ਦੇ ਪਿੱਛੇ ਜੀ ਨਰਮਾ ਬੀਜਣ ਦੇ ਨਾਲ ਹੋਰ ਬੜੇ ਮਜ਼ਦੂਰਾਂ ਨੂੰ ਇਹਦੀ ਮਤਲਬ ਸਪੋਰਟ ਹੁੰਦੀ ਹੈ, ਕੰਮ ਮਿਲਦਾ।
ਬਈ। ਹਾਂ, ਕੰਮ ਮਿਲਦਾ।
ਹੁਣ ਨਰਮਾ ਜਦੋਂ ਤੁਸੀਂ ਗਡਾਈ ਕਰੋਗੇ ਉਦੋਂ ਹੀ ਮਜ਼ਦੂਰ ਚਾਹੀਦੇ ਨੇ, ਉਸ ਤੋਂ ਬਾਅਦ ਚੁਗਣ ਵੇਲੇ ਵੀ ਚਾਹੀਦੇ ਨੇ, ਫਿਰ ਤੁਸੀਂ ਛਟੀਆਂ ਪੁੱਟੋਗੇ ਤਾਂ ਘਰੇ ਆਪਣੇ ਲੱਕੜ ਬਾਲਣ ਵੀ ਹੋ ਜਾਂਦਾ।
ਹਾਂ ਹਾਂ ਹੂੰ ਹਾਂ
ਤੇ ਦੂਸਰਾ ਜਿਹੜਾ ਇਹ ਪੁਰਾਣੀ ਚੀਜ਼ ਅਸੀਂ ਰੱਖੀ ਹੋਈ ਹੈ, ਇਹ ਇਸ ਚੀਜ਼ ਦੀ ਇੱਕ ਖਿੱਚ ਹੈ।
ਹੂੰ ਹੂੰ
ਹੁਣ ਇਹ ਆਪਣੇ ਬਾਈ ਜੀ ਆਪਣੇ ਕੋਲੇ ਆਏ ਸੀਗੇ, ਅਸੀਂ ਉਹ ਪਿੱਛੇ ਕੰਮ ਕਰ ਰਹੇ ਸੀ ਖੇਤ 'ਚ, ਤੇ ਉੱਥੋਂ ਮੈਨੂੰ ਕਹਿੰਦੇ ਵੀ ਅਸੀਂ ਉਹ ਚੀਜ਼ ਦੇਖ ਕੇ ਆਉਣੀ ਵੀ ਸਾਡੇ ਪਿੰਡਾਂ ਕੰਨੋਂ ਇਹ ਚੀਜ਼ ਖਤਮ ਹੋ ਗਈ ਹੈ।
ਹਾਂ।
ਮੈਂ ਕਿਹਾ ਚਲੋ ਜੀ ਤੁਹਾਨੂੰ ਇਹ ਦਿਖਾ ਕੇ ਲਿਆਉਣੇ ਆ।
ਹੂੰ।
ਕਹਿੰਦੇ ਯਾਰ ਤੁਸੀਂ ਹਾਲੇ ਤੱਕ ਹੀ ਸਾਂਭੀ ਰੱਖਿਆ। ਮੈਂ ਕਿਹਾ ਬਈ ਅਸੀਂ ਇਸ ਨੂੰ ਇਸ ਤਰ੍ਹਾਂ ਹੀ ਰੱਖਣਾ।
ਇਹ ਨਾ ਬਈ ਮੈਂ ਤੁਹਾਨੂੰ ਦੱਸਦਾ, ਮੈਂ ਇੱਥੇ ਆਇਆ ਸੀ ਤੇ ਅਸੀਂ ਵਾਹਵਾ ਦੂਰ ਬਹੁਤ ਪਾਸੇ ਕੰਮ ਕਰੀ ਜਾਂਦੇ ਸੀਗੇ ਤੇ ਉੱਥੇ ਆ ਇੰਜਨ ਦੀ ਆਵਾਜ਼ ਸੁਣਦੇ ਸੀ।
ਤੇ
ਮੈਂ ਕਿਹਾ ਬਈ ਆਹ ਕੀ ਸਿਸਟਮ ਚੱਲੀ ਜਾਂਦਾ? ਇਹ ਕਹਿੰਦਾ ਇਹ ਸਾਡੇ ਇੰਜਨ ਚੱਲੀ ਜਾਂਦਾ। ਮੈਂ ਕਿਹਾ ਯਾਰ ਇਹ ਵੇਖ ਕੇ ਆਉਣੇ ਵੀ ਸਾਡੇ ਤਾਂ ਆਪਣੇ ਏਰੀਏ 'ਚ ਖਤਮ ਹੀ ਹੋ ਗਏ ਯਾਰ। ਫਰੀਦਕੋਟ ਉਧਰ ਨੂੰ ਲਾ ਲਓ, ਫਰੀਦਕੋਟ ਵਾਲੀ ਸਾਈਡ ਨੂੰ ਲਾ ਲਓ ਨਾ, ਅੰਮ੍ਰਿਤਸਰ, ਤਰਨਤਾਰਨ, ਇੰਜਨ ਖਤਮ ਹੀ ਹੋ ਗਏ, ਹੈ ਹੀ ਨਹੀਂ ਕਿਤੇ ਯਾਰ। ਸਾਰੇ ਬੋਰ ਮੋਟਰਾਂ ਲੱਗੀਆਂ, ਆਪਾਂ ਨੂੰ ਪਤਾ ਹੈ ਨਾ, ਮੋਟਰਾਂ ਕਨੈਕਸ਼ਨ ਲਏ ਆ। ਫਿਰ ਮੈਂ ਬਾਈ ਨੂੰ ਮੈਂ ਕਿਹਾ ਵੀ ਮੈਨੂੰ ਦਿਖਾ ਕੇ ਲਿਆ, ਤੇ ਫਿਰ ਮੈਨੂੰ ਐਂ ਲੱਗਿਆ ਵੀ ਇਹ ਚੀਜ਼ ਤੇ ਇੱਕ ਵੀਡੀਓ ਬਣਾ ਕੇ, ਇਹ ਯਾਦ ਬਣਾ ਕੇ ਇੱਕ ਸਾਂਭਣੀ ਚਾਹੀਦੀ ਹੈ ਨਾ, ਕਿਉਂਕਿ ਸਾਰੇ ਲੋਕ ਵੇਖ ਸਕਣ ਹਨਾ ਇੰਜਣ ਆ ਜਿਹੜੇ ਚੱਲੀ ਜਾਂਦੇ, ਪੁਰਾਣਾ ਵਿਰਸਾ, ਕਿਉਂਕਿ ਇਹ ਤੋਂ ਗਾਂਹ ਬਈ ਇਹ ਚੀਜ਼ਾਂ ਵੇਖਣ ਨੂੰ ਮਿਲਣੀਆਂ ਨਹੀਂ,
ਨਹੀਂ ਮਿਲਦੀਆਂ ਹੁਣ ਜੀ। ਆਪਣੇ ਇੱਕ ਵੀਲਾ ਜਿਹੜਾ ਇੰਜਨ ਹੈਗਾ ਉਹ ਘੱਟ ਹੈ, ਉਹ ਹੈ ਨਹੀਂਗਾ।
ਉਹ ਹੈ ਹੀ ਨਹੀਂ। ਹਾਂ ਹਾਂ।
ਪਹਿਲਾਂ ਸਾਡੇ ਇਸ ਖੂਹ ਤੇ ਇੱਕ ਵੀਲਾ ਇੰਜਨ ਚੱਲਦਾ ਹੁੰਦਾ ਸੀਗਾ।
ਹੂੰ
ਉਸ ਤੋਂ ਬਾਅਦ ਫਿਰ ਅਸੀਂ ਮਤਲਬ ਇਹ ਜਿਹੜੀ ਇੰਜਨ ਦੀ ਫਿਟਿੰਗ ਹੈ ਉਹ ਮਿਸਤਰੀ ਨੂੰ ਦੱਸ ਕੇ ਮੈਂ ਖੁਦ ਹੀ ਮਤਲਬ ਅਸੀਂ ਰਲ ਮਿਲ ਕੇ ਬਿਉਂਤ ਦੇ ਕੇ ਅੰਦਰ ਇੰਜਨ ਰਖਾ ਕੇ ਇਹ ਫਿਟਿੰਗ ਕਰਾਈ।
ਹੂੰ ਹੂੰ। ਠੀਕ ਹੈ।
ਪਹਿਲਾਂ ਇੱਕ ਵੀਲਾ ਇੰਜਨ ਸੀਗਾ, ਉਹ ਤਾਂ ਹੁਣ ਕਿਸੇ ਨੂੰ ਨਹੀਂ ਦਿਖਾਈ ਦਿੰਦਾ ਕਿਤੇ ਵੀ।
ਉਹ ਤਾਂ ਮਿਲਦੇ ਨਹੀਂ ਆ।
ਹਾਂ, ਤੇ ਬਾਕੀ ਸਿਰੇ ਖੂਹ ਤੇ ਵੀ ਕਿਸੇ ਦੇ ਇੰਜਨ ਨਹੀਂ ਹੈ।
ਠੀਕ ਹੈ।
ਤੇ ਇਹ ਅਸੀਂ ਰੱਖਿਆ ਹੋਇਆ, ਜਿੰਨੀ ਦੇਰ ਤੱਕ ਸਾਡਾ ਹੋ ਸਕਿਆ ਅਸੀਂ ਇਸ ਨੂੰ ਇੱਦਾਂ ਹੀ ਰੱਖਾਂਗੇ।
ਹੂੰ
ਇੱਥੇ ਵਧੀਆ ਜੀ ਲੱਗਦਾ ਬੰਦੇ ਦਾ ਆ ਕੇ, ਤੇ ਆਸੇ-ਪਾਸੇ ਵਾਲੇ ਸਾਰੇ ਬੰਦੇ ਆਏ ਲੋਕ।
ਹੂੰ। ਬਾਈ ਇੱਕ ਮੈਂ ਬਸ ਲਾਸਟ ਸਵਾਲ ਪੁੱਛਣਾ ਤੁਹਾਤੋਂ, ਜਿਵੇਂ ਬਈ ਤੁਹਾਡੇ ਝੋਨੇ ਦੀ ਖੇਤੀ ਵੀ ਤੁਹਾਡੇ ਕੀਤੀ ਹੈ ਨਾ, ਜਿਹੜਾ ਵੀ ਤੁਸੀਂ ਝੋਨੇ ਨੂੰ ਪਾਣੀ ਬਸ ਇਸੇ ਇੰਜਨ ਨਾਲ ਹੀ ਲਾਉਣੇ ਆ?
ਹਾਂਜੀ ਹਾਂਜੀ,
ਬਸ ਇਹ ਨਹੀਂ ਲਾਉਣੇ ਆ।
ਇੰਜਨ ਨਾਲ ਹੀ ਲਾਉਣੇ ਜੀ, ਇਸੇ ਨਾਲ ਹੀ ਲਾਉਣੇ।
ਤੇ ਕਿੰਨਾ ਤੇਲ ਤੂਲ ਦਾ ਖਰਚਾ ਕਿੰਨਾ ਕੁ ਆ ਜਾਂਦਾ ਇਹਦਾ?
ਤੇਲ ਇਹ ਜੀ ਘੰਟੇ ਦਾ ਮੰਨ ਕੇ ਚੱਲੋ 800-900 ਗ੍ਰਾਮ ਖਾ ਜਾਂਦਾ, ਮਿਲੀਲੀਟਰ ਜਿਹਨੂੰ ਕਹਿੰਦੇ ਆਪਾਂ, 800-900 ਮਿਲੀਲੀਟਰ ਜਾਂ ਲੀਟਰ ਬਸ।
ਠੀਕ ਹੈ। ਹਾਂ ਹਾਂ ਹਾਂ। ਠੀਕ ਹੈ।
ਜੇ ਥੋੜਾ ਜਿਹਾ ਜ਼ਿਆਦਾ ਆਪਾਂ ਇਹਨੂੰ ਤੇਜ਼ ਕਰਕੇ ਛੱਡ ਦਈਏ ਤਾਂ ਲੀਟਰ ਖਾ ਜਾਂਦਾ, ਤਾਂ ਲੀਟਰ ਦਾ ਮੰਨ ਕੇ ਚੱਲੋ ਇਹਦਾ ਖਰਚ
ਠੀਕ ਹੈ। ਨਹੀਂ ਜਿਵੇਂ ਆਹ ਹੁਣ ਠੱਕ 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 ਆ ਵੀ ਨਾਰਮਲ ਚੱਲੀ ਜਾਂਦਾ ਤੇ ਸਾਰਾ ਜਿਹੜੀ ਤੁਹਾਡੀ ਪਾਣੀ ਲੱਗਦਾ ਹੈਗਾ ਤੁਹਾਡੀ ਫਸਲ ਨੂੰ ਇਹਦੇ ਨਾਲ ਹੀ ਲੱਗਦਾ,
ਨਾਰਮਲ ਚੱਲੀ ਜਾਂਦਾ। ਹਾਂ, ਇਹਦੇ ਨਾਲ ਹੀ ਲੱਗਦਾ, ਬਾਕੀ ਕੱਸੀ ਦਾ ਆਪਣੇ ਪਾਣੀ ਆਉਂਦਾ, ਨਹਿਰੀ ਪਾਣੀ ਹਾਂ ਆਉਂਦਾ ਜੀ।
ਤੇ ਕੱਸੀ ਨਹਿਰੀ ਪਾਣੀ ਆਉਂਦਾ। ਤੇ ਬਈ ਹੋਰ ਆਸੇ ਪਾਸੇ ਕੋਈ ਇੰਜਨ ਹੈਗੇ ਆ ਕੋਈ ਟਾਵਰ ਟੱਲੇ ਕਿ ਨਹੀਂ?
ਹੋਰ ਕਿਤੇ ਆਪਣੇ ਜੀ ਤੁਸੀਂ ਚਾਰ ਚੁਫੇਰੇ ਪਿੰਡਾਂ ਨੂੰ ਆਪਾਂ ਸੜਕਾਂ ਜਾਂਦੀਆਂ ਇੱਥੋਂ, ਕਿਸੇ ਤੁਹਾਨੂੰ ਰਾਹ ਤੇ ਇਹ ਨਹੀਂ ਮਿਲੂਗਾ।
ਹਾਂ, ਜਾਣੀ ਕਿ ਬਸ ਇੱਥੇ ਆ ਕਿ ਜਾਂ ਕੀ ਆਖਣਾ ਕਿ ਕੋਈ ਟਾਵਰ ਟੱਲਾ ਕਿਤੇ ਹੋਰ ਮਿਲ ਹੋ ਸਕਦਾ।
ਇੱਥੇ ਆਪਣੇ ਕੋਈ ਬਿਰਲਾ ਹਾਂ ਹੋਵੇ ਤਾਂ ਕਹਿ ਨਹੀਂ ਸਕਦੇ, ਪਰ ਨਹੀਂ ਤਾਂ ਲਗਭਗ ਇਹ ਆਪਣੇ ਇੱਥੇ ਹੀ ਹੈ।
ਹਾਂ। ਹੂੰ
ਤੇ ਇਹਦੀ ਵਧੀਆ ਮਤਲਬ ਸ਼ਾਂਤੀ ਵਾਲੀ ਜਗ੍ਹਾ ਤੇ ਪਤਾ ਲੱਗਦਾ ਆਸੇ ਪਾਸੇ ਵਧੀਆ।
ਹੂੰ ਹੂੰ।
ਬਾਕੀ ਕੋਈ ਹੋਰ ਚੋਰੀ ਚਪੱਟੇ ਵਾਲਾ ਨਹੀਂ ਆਉਂਦਾ ਛੇਤੀ ਕਿਤੇ।
ਖੜਕੇ ਨਾਲ ਇਹਨੂੰ ਐਂ ਲੱਗਦਾ ਵੀ ਹੈਗਾ ਬੰਦਾ ਇੱਥੇ।
ਹਾਂ, ਕੋਈ ਬੰਦੇ ਫਿਰਦੇ ਆ ਜੀ।
ਹਾਂ, ਧੰਨਵਾਦ ਬਈ ਟਾਈਮ ਦੇਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਬਈ।
ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ।
ਆਪਾਂ ਇੱਕ ਗੱਲ ਦੱਸਦੇ ਆ, ਜਿਵੇਂ ਆਪਾਂ ਨਾ ਬਾਈ ਕੋਲੇ ਆ ਕੇ ਗੱਲਬਾਤ ਕੀਤੀ ਹੈ ਨਾ, ਮੇਰੀ ਭੂਆ ਦਾ ਮੁੰਡਾ ਹੈਗਾ, ਸਾਨੂੰ ਬਹੁਤ ਵਧੀਆ ਲੱਗਿਆ। ਜਿਹੜਾ ਇੰਜਨ ਚੱਲਦਾ ਸੀਗਾ ਆਪਣੇ ਬਈ ਸਾਰੇ ਏਰੀਏ ਵਿੱਚ ਨਾ ਖਤਮ ਹੋ ਗਏ ਆ, ਇੰਜਨ ਹੈ ਨਹੀਂ, ਕੱਲੀਆਂ ਮੋਟਰਾਂ ਆਪਾਂ ਲਾਈ ਜਾਂਦੇ ਆ। ਬਾਕੀ ਜਿਵੇਂ ਇਹ ਦੱਸਦੇ ਆ ਵੀ ਸਾਡੇ ਨਰਮੇ ਦੀ ਖੇਤੀ ਵੱਧ ਆ, ਝੋਨਾ ਹਜੇ ਝੋਨਾ ਆ ਗਿਆ ਪਰ ਹਜੇ ਘੱਟ ਆ, ਸਾਡੇ ਪਾਣੀ ਵੀ ਉੱਚੇ ਆ। ਸੋ ਵੀ ਸਾਡੀ ਤਾਂ ਸਾਰੇ ਦਰਸ਼ਕਾਂ ਨੂੰ ਇਹ ਅਪੀਲ ਆ, ਜਿਵੇਂ ਇਹ ਇਹਨਾਂ ਬਾਈਆਂ ਦੇ ਨਰਮੇ ਹੀ ਚੱਲੀ ਜਾਂਦਾ, ਇਹ ਵੀ ਤਾਂ ਨਰਮਾ ਬੀਜਦੇ ਹੀ ਆ, ਆਪਾਂ ਵੀ ਝੋਨੇ ਨੂੰ ਮਾੜਾ ਛੱਡ ਕੇ ਪਾਣੀ ਦੀ ਬਚਤ ਕਰ ਲਈਏ। ਜੇ ਕੋਈ ਬਦਲਵੀਂ ਖੇਤੀ ਹੁੰਦੀ ਹੈ ਤਾਂ ਕਰ ਲਈਏ, ਕਰਕੇ ਦੇਖੋ, ਕੋਸ਼ਿਸ਼ ਤਾਂ ਕਰੋ, ਸਾਰਾ ਕੁਝ ਮਿਲੂਗਾ। ਸੋ ਜੇ ਵੀਡੀਓ ਸਾਡੀ ਚੰਗੀ ਲੱਗੀ, ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਜਿਹੜਾ ਸਾਡਾ ਚੈਨਲ ਹੈ ਇਹਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।